ਬਾਬਾ ਦੀਪ ਸਿੰਘ ਜੀ ਜਦੋਂ ਫਿਰ ਸੰਬੰਧ ਤੇ ਆ ਜਾਂਦਾ ਤਾਂ ਫਿਰ ਇੱਥੇ ਜ਼ਿੰਦਗੀਆਂ ਬਦਲ ਜਾਂਦੀਆਂ ਜਿਨ੍ਹਾਂ ਨੇ ਕਦੀ ਸੋਚਿਆ ਵੀ ਨਹੀਂ ਹੁੰਦਾ ਕਿ ਅੱਬਾ ਕੁਝ ਕਰ ਸਕਾਂਗੇ ਬਾਬਾ ਦੀਪ ਸਿੰਘ ਜੀ ਉਹਨਾਂ ਨੂੰ ਐਸੀ ਥਾਂ ਤੇ ਬਿਠਾ ਦਿੰਦੇ ਆ ਜਿੱਥੇ ਬਹਿਣਾ ਵੀ ਲੱਖਾਂ ਦੁਨੀਆਂ ਦਾ ਸੁਪਨਾ ਹੁੰਦੀ ਹੈ ਸੋ ਸਭ ਕੁਝ ਉਹਦੇ ਹੱਥਾਂ 'ਚ ਹੀ ਆ ਆਪਣੇ ਰੱਬ ਦੇ ਅੱਗੇ ਜਾ ਕੇ ਆਪਣੇ ਦਰਦ ਬਿਆਨ ਕਰੋ ਆਪਣੇ ਦਿਲ ਦੀਆਂ ਗੱਲਾਂ ਕਰੋ ਸਭ ਕੁਝ ਉਹਦੇ ਅੱਗੇ ਜਾ ਕੇ ਦੱਸੋ ਉਹਨੇ ਸੁਣਨਾ ਵੀ ਹੈ ਤੇ ਉਹਨੇ ਠੀਕ ਕਰਨਾ ਸਭ ਕੁਝ ਇੱਕ ਗੱਲ ਇਹ ਵੀ ਯਾਦ ਰੱਖਣਾ ਐਸੀ ਕੋਈ ਚੀਜ਼ ਐਸਾ ਕੋਈ ਗਮ ਐਸਾ ਕੋਈ ਦੁੱਖ ਦਰਦ ਕੁਝ ਵੀ ਨਹੀਂ ਐਸਾਗਾ ਜੋ ਦੂਰ ਨਾ ਕਰ ਸਕਦਾ ਹੋਵੇ ਉਹਦੇ ਕੋਲੋ ਹਰ ਚੀਜ਼ ਦਾ ਇਲਾਜ ਆ ਉਹਨੇ ਸਭ ਕੁਝ ਸਹੀ ਕਰ ਦੇਣਾ ਤੇ ਤੁਹਾਨੂੰ ਸਭ ਕੁਝ ਦੇ ਦੇਣਾ ਜੋ ਮੰਗੋਗੇ ਉਹ ਤਾਂ ਮਿਲੇਗਾ ਜੋ ਨਹੀਂ ਮੰਗੋਗੇ ਉਹ ਵੀ ਮਿਲ ਜਾਏਗਾ ਪਿਆਰ ਨਾ ਲਿਖੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਤੇ ਪਰਵਾਹ ਕਰਨੀ ਛੱਡ ਦਿਓ ਫਿਕਰ ਨਾ ਕਰੋ ਇੰਨੀ ਉਹ ਮਾਲਕ ਬੈਠਾ ਤੁਹਾਡੇ ਸਿਰ ਤੇ ਉਹਦਾ ਹੱਥ ਹੈ ਤੁਹਾਡਾ ਚਾਹ ਕੇ ਵੀ ਕੋਈ ਮਾੜਾ ਨਹੀਂ ਕਰ ਸਕਦਾ ਇੱਥੇ ਬਸ ਆਪਣੇ ਦਰਦ ਆਪਣੇ ਦਿਲਾਂ ਦਾ ਬਿਆਨ ਕਿਸੇ ਅੱਗੇ ਜਾ ਕੇ ਨਾ ਦੱਸਣਾ ਸਿਰਫ ਆਪਣੇ ਪਰਮਾਤਮਾ ਦੇ ਕੋਲ ਜਾ ਕੇ ਦੱਸਣਾ ਤੇ ਬਾਬਾ ਦੀ ਸਿੰਦੀ ਯਾਰੀ ਪੂਰੇ ਜੱਗ ਨਾਲੋਂ ਨਿਆਰੀ ਹੈ ਤੁਹਾਡਾ ਕੋਈ ਗਲਤ ਕਰਨਾ ਚਾਹਦਾ ਨਾ ਜਮੰਦੇ ਅੰਦਰ ਕਰਨਾ ਦਾ ਮੈਂ ਕੰਨਾ ਬਹੁਤ ਦੂਰ ਦੀ ਗੱਲ ਹੈ ਕੋਈ ਸੋਚ ਵੀ ਨਹੀਂ ਸਕਦਾ ਤਾਂ ਪੂਰੀ ਦੁਨੀਆ ਇੱਕ ਪਾਸੇ ਹੋ ਜੇ ਤੁਹਾਡਾ ਵਗਾਣ ਲਈ ਬਾਬਾ ਜੀ ਨੇ ਤੁਹਾਡਾ ਵਾਲ ਵੀ ਨਹੀਂ ਵਿੰਗਾ ਹੁੰਦੇ ਨਾ baba inetewa noko se wo ninile na.